ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਨੇ ਪਹਿਲਗਾਮ, ਜੰਮੂ ਕਸ਼ਮੀਰ ਵਿੱਚ ਬਾਈ ਅਪ੍ਰੈਲ ਵਾਲੇ ਦਿਨ ਹੋਏ ਹੱਤਿਆਕਾਂਡ ਨੂੰ ਲੈ ਕੇ ਅੰਮ੍ਰਿਤਸਰ ਦੇ ਹਾਲਗੇਟ ਵਿਖੇ ਪਾਕਿਸਤਾਨ ਦਾ ਪੁਤਲਾ ਫੂਕਿਆ। ਪੱਤਰਕਾਰਾਂ ਨੇ ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਭਾਰਤ ਮਾਤਾ ਕੀ ਜੈ ਦੇ ਜੰਮ ਕੇ ਨਾਅਰੇ ਲਗਾਉਣ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਮਨਕਾਮਨੇਸ਼ਵਰ ਗਿਰੀ ਜੀ ਮਹਾਰਾਜ ਅਤੇ ਪੰਜਾਬ ਪ੍ਰਧਾਨ ਸੰਜੀਵ ਪੁੰਜ ਤੇ ਸਮੂਹ ਪੱਤਰਕਾਰਾਂ ਨੇ ਮਿਲ ਕੇ ਪਾਕਿਸਤਾਨ ਦਾ ਪੁਤਲਾ ਫੂਕਿਆ। ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਪੁੰਜ ਨੇ ਕਿਹਾ ਕਿ ਬੇਕਸੂਰ ਨਿਹੱਥੇ ਲੋਕਾਂ ਤੇ ਅੱਤਵਾਦੀਆਂ ਨੇ A K ਸੰਤਾਲੀ, ਐਮ ਚਾਰ ਵਰਗੇ ਆਤਕ ਹਥਿਆਰਾਂ ਨਾਲ ਅੰਧਾਧੁੰਦ ਗੋਲੀਆਂ ਚਲਾ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇਗੀ, ਉਹ ਥੋੜ੍ਹੀ ਹੋਵੇਗੀ। ਪੁੰਜ ਨੇ ਭਾਰਤ ਸਰਕਾਰ ਅੱਗੇ ਅਪੀਲ ਕੀਤੀ ਹੈ, ਅੱਤਵਾਦ ਨੂੰ ਜੜ੍ਹੋਂ ਖਤਮ ਕਰਨ ਲਈ ਸਖਤ ਕਦਮ ਚੁੱਕੇ ਜਾਣ। ਇਸ ਮੌਕੇ ਇੰਦਰਜੀਤ ਅਰੋੜਾ, ਪ੍ਰਦੀਪ ਗੋਇਲ, ਰਜੇਸ਼ ਕੋਂਡਲ, ਸੁਮੀਤ ਕੰਬੋਜ, ਹਰਸ਼ ਪੁੰਜ, ਜੋਗਿੰਦਰ ਜੋੜਾ, ਗੁਰਮੀਤ ਸੂਰੀ, ਮੁਕੇਸ਼ ਬੇਦੀ, ਰਜਿੰਦਰ ਬਲੱਗਣ, ਵਿਪਨ ਬਲੱਗਣ, ਹਰਨੀਤ ਸਿੰਘ, ਮੋਨੂ, ਗੌਰਵ, ਮਣੀ, ਅਵਤਾਰ ਸਿੰਘ, ਹਰਵਿੰਦਰ ਧੰਜਲ, ਗੁਰਪਾਲ ਰਾਏ, ਸੰਜੀਵ, ਕਰਨ ਕਪੂਰ, ਸੰਜੇ ਕਪੂਰ, ਸਾਜਨ ਆਦਿ ਹਾਜ਼ਰ ਸਨ।
ਪਿੱਛੇ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਇੱਧਰ ਆਓ ਸਮਾਲ ਭਾਈ।
ਮੁਰਦਾਬਾਦ, ਮੁਰਦਾਬਾਦ!
ਇੱਧਰ ਆਓ ਅੰਕਲ ਜੀ, ਇੱਧਰ ਆਓ।
ਪ੍ਰੈਸ ਸੰਘਰਸ਼ ਜਿੰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪ੍ਰੈਸ ਸੰਘਰਸ਼ ਆਤੰਕਵਾਦ ਆਤੰਕਵਾਦ ਆਤੰਕਵਾਦ
ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ!
ਆਤੰਕਵਾਦ ਪ੍ਰੈਸ ਸੰਘਰਸ਼ ਪ੍ਰੈਸ ਸੰਘਰਸ਼
ਮੁਰਦਾਬਾਦ! ਜ਼ਿੰਦਾਬਾਦ! ਜ਼ਿੰਦਾਬਾਦ!
ਦੇ ਦਿਓ, ਠੋਕ ਦਿਓ, ਮਜਾਲਾਂ ਦਾਗ ਦਿਓ।
ਮੈਂ ਸੰਜੀਵ ਪੁੰਜ, ਆਲ ਇੰਡੀਆ ਪ੍ਰਧਾਨ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ। ਅੱਜ ਅਸੀਂ ਹਾਲਗੇਟ ਅੰਮ੍ਰਿਤਸਰ ਵਿਖੇ ਇੱਕ ਪੁਤਲਾ ਫੂਕਿਆ ਹੈ, ਜੋ ਕਿ ਪਾਤ- ਅਹ ਪਾਕਿਸਤਾਨ ਦਾ ਹੀ ਪੁਤਲਾ ਫੂਕਿਆ ਹੈ, ਜਿਸ ਦਾ ਮੁੱਖ ਕਾਰਨ ਸੀਗਾ ਕਿ ਪਹਿਲਗਾਮ ਵਿੱਚ ਜੋ ਹਮਲਾ ਕੀਤਾ ਗਿਆ, ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਹੈ। ਉਹਨਾਂ ਨੂੰ ਪਹਿਲਾਂ ਜਾਤ ਪੁੱਛੀ ਗਈ ਹੈ ਕਿ ਤੁਸੀਂ ਕਿਸ ਜਾਤੀ ਨਾਲ ਸੰਬੰਧ ਰੱਖਦੇ ਜੇ, ਫਿਰ ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਤੇ ਹਥਿਆਰ ਜਿਹੜੇ ਚਲਾਏ ਗਏ, ਗੋਲੀਆਂ ਚਲਾਈਆਂ ਗਈਆਂ। ਸੋ ਮੈਂ ਸਮਝਦਾ ਕਿ ਇਹ ਬਹੁਤ ਹੀ ਨਿੰਦਣਯੋਗ ਜੋ ਕੰਮ ਕੀਤਾ ਗਿਆ ਅੱਜ, ਜੋ ਇਹਨਾਂ ਨੇ ਕੀਤਾ ਵਾ, ਔਰ ਇਹਦੇ ਨਾਲ ਕਈ ਸਵਾਲ ਵੀ ਖੜ੍ਹੇ ਹੁੰਦੇ, ਜਿਹੜੀਆਂ ਏਜੰਸੀਆਂ ਨੇ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਕਿਸ ਮੁਤਾਬਕ ਚੱਲ ਰਹੀ ਹੈ, ਕਿਸ ਤਰ੍ਹਾਂ ਕਰ ਰਹੇ ਨੇ। ਜਿਵੇਂ ਅਸੀਂ ਗੱਲ ਕਰਨ ਦੇ ਹਾਂ ਕਿ ਇੱਥੋਂ ਲੋਕ ਜਾਂਦੇ ਨੇ, ਉਹਨਾਂ ਦਾ ਜੋ ਵੀ ਇੱਥੋਂ ਪਹਿਲਗਾਮ ਦਾ, ਸ਼੍ਰੀਨਗਰ ਦਾ, ਜੰਮੂ ਕਸ਼ਮੀਰ ਦਾ ਜੋ ਉਹਨਾਂ ਦਾ ਰਾਸ਼ਨ ਪਾਣੀ ਚੱਲਦਾ ਹੈ, ਉਹ ਸਿਰਫ ਇੱਥੋਂ ਜੋ ਪਰਯਟਕ ਜਾ ਰਹੇ ਨੇ ਉਹਨਾਂ ਦੇ ਸਹਾਰੇ ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਹੈ। ਪਰ ਫਿਰ ਵੀ ਇਹ ਜੋ ਕੀਤਾ ਗਿਆ ਉਹ ਬਹੁਤ ਨਿੰਦਣਯੋਗ ਹੈ ਤੇ ਮੈਂ ਇਸ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਅਪੀਲ ਕਰਦਾ ਵਾਂ ਸਰਕਾਰ ਦੇ ਕੋਲ ਕਿ ਜਿਹੜੇ ਅਜਿਹੇ ਅਨਸਰ ਨੇ, ਜਿਹੜੇ ਅੱਤਵਾਦੀ ਹੈ, ਇਹਨਾਂ ਦੇ ਉੱਤੇ ਜਿਹੜਾ ਵਾ ਸਕੰਜਾ ਕੱਸਿਆ ਜਾਵੇ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਜਲਦ ਤੋਂ ਜਲਦ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਕਿ ਧਰਮ ਅਹ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਹਿੰਦੂ ਧਰਮ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਦੇਖੋ, ਉਹਨਾਂ ਵਾਸਤੇ ਕੋਈ ਵੀ ਧਰਮ ਜਿਹੜਾ ਵਾ ਨਹੀਂ ਉਹ ਮਾਇਨੇ ਰੱਖਦਾ, ਚਾਹੇ ਹਿੰਦੂ ਆ ਚਾਹੇ ਕੁਛ ਵੀ ਹੈ। ਉਹ ਸਿਰਫ ਮੁਸਲਮਾਨ ਨੇ। ਮੁਸਲਮਾਨਾਂ ਦਾ ਜਿਹੜਾ ਕੰਮ ਹੈ ਕਿ ਸ਼ੁਰੂ ਤੋਂ ਹੀ ਜਿਹੜਾ ਵਾ ਹਿੰਦੁਸਤਾਨ ਦੇ ਨਾਲ ਵੈਰ ਰੱਖਿਆ ਉਹਨਾਂ ਨੇ, ਔਰ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਆਪਣਾ ਜਿਹੜਾ ਕੰਮ ਕਰਦੇ ਨੇ।
ਮੋਦੀ ਸਰਕਾਰ ਦਾ ਕਿਸ ਤਰ੍ਹਾਂ ਦਾ ਐਕਸ਼ਨ ਦੇਖਦੇ, ਬਾਰਡਰ ਬੰਦ ਕੀਤੇ ਗਏ ਸੀ ਕੱਲ੍ਹ?
ਦੇਖੋ, ਮੋਦੀ ਸਾਹਿਬ ਬਾਹਰ ਗਏ ਹੋਏ ਸੀਗੇ, ਉਹਨਾਂ ਨੂੰ ਪਤਾ ਚੱਲਦਾ ਹੀ ਉਹ ਹਿੰਦੁਸਤਾਨ ਵਾਪਸ ਵੀ ਆਏ, ਉਹਨਾਂ ਉਹਨਾਂ ਨੇ ਮੀਟਿੰਗ ਵੀ ਕੀਤੀ ਹੈ।
ਉਹਨਾਂ ਵੱਲੋਂ ਇੱਕ ਹਫ਼ਤੇ ਦਾ ਟਾਈਮ ਵੀ ਦੇਖਿਆ ਗਿਆ, ਜਿਹੜਾ ਭਾਰਤ ਦੇ ਵਿੱਚ ਪਾਕਿਸਤਾਨੀ ਹੈਗੇ ਉਹ ਆਪਣੇ ਪਾਕਿਸਤਾਨ ਵਾਪਸ ਚੱਲ ਜਾਣ।
ਹਾਂਜੀ,
ਮੋਦੀ ਸਾਹਿਬ ਵੱਲੋਂ।
ਅੜਤਾਲੀ ਘੰਟੇ ਦਾ ਟਾਈਮ ਦਿੱਤਾ ਮੋਦੀ ਸਰਕਾਰ ਵੱਲੋਂ ਕਿ ਜਿਹੜੇ ਭਾਰਤ ਜਿਹੜੇ ਪਾਕਿਸਤਾਨ ਦੇ ਵਿੱਚ ਭਾਰਤੀ ਆ, ਉਹਨਾਂ ਨੂੰ ਵਾਪਸ ਭੇਜਿਆ ਜਾਵੇ, ਚੇਤਾਵਨੀ ਦਿੱਤੀ ਹੈ ਪਾਕਿਸਤਾਨ ਨੂੰ।
ਦੇਖੋ, ਇਹ ਸਰਕਾਰਾਂ ਦੇ ਕੰਮ ਨੇ, ਉਹ ਕੀ ਕਿਸ ਤਰ੍ਹਾਂ ਦਾ ਡਿਸੀਜਨ ਲੈ ਰਹੇ, ਫੈਸਲੇ ਲੈ ਰਹੇ, ਉਸ ਬਾਰੇ ਨਹੀਂ ਅਸੀਂ ਕਹਿ ਸਕਦੇ, ਪਰ ਜੋ ਕੰਮ ਹੋਇਆ ਉਹ ਬਹੁਤ ਹੀ ਨਿੰਦਣਯੋਗ ਹੈ। ਮੈਂ ਸਮਝਦਾ ਕਿ ਸਾਡੇ ਲੋਕ ਜਿਹੜੇ ਇੱਥੋਂ ਜਾ ਰਹੇ, ਇਹਨਾਂ ਨੂੰ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ ਵਾ ਔਰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਵਾ। ਅਸੀਂ ਲੋਕ ਉੱਥੇ ਘੁੰਮਣ ਜਾਂਦੇ ਹਾਂ, ਇਹਨਾਂ ਨੂੰ ਉੱਥੇ ਪੈਸੇ ਦਿੰਦੇ ਹਾਂ ਉੱਥੇ ਜਾ ਕੇ, ਔਰ ਉਹ ਉਹਨਾਂ ਪੈਸਿਆਂ ਦੇ ਨਾਲ ਹੀ ਇਹ ਹਥਿਆਰ ਲੈ ਕੇ ਉਹੀ ਹਥਿਆਰ ਜਿਹੜੇ ਸਾਡੇ ਲੋਕਾਂ ਦੇ ਵਰਤੇ ਜਾਂਦੇ ਆ।
कि पाकिस्तान द्वारा प्रायोजित आतंकवाद जो है सारे हिंदुस्तान में फैलता जा रहा है। धीरे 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 इसकी जड़ें जो है सारे हिंदुस्तान में फैलती जा रही हैं। जो कुछ जम्मू कश्मीर में हुआ ये अत्यंत दुखद है। जम्मू कश्मीर में ऐसा होना नहीं चाहिए, क्योंकि बहुत ज़्यादा सिक्योरिटी के बावजूद भी वो ऐसा काम कर गए। इसका मतलब है कि उनके जो स्लीपर सेल हैं बहुत ज़्यादा अंदर तक फैले हुए हैं और उन्हीं स्लीपर सेल को द्वारा ये सारा प्रायोजित कार्यक्रम किया जा रहा है, सारा पाकिस्तान की सेना कर रही है। और जब तक पाकिस्तान की सेना को धक्का नहीं लगे, आतंकवादी मारने से कोई समस्या हल नहीं होगी। आतंकवादियों को मारने के साथ साथ उनकी सेना को जब तक हमारी सेना चोट नहीं पहुंचाएगी तब तक ये कभी हल नहीं हो पाएगा। ये हल, इसका सल्यूशन वही है कि सबसे पहले पहले सेना और उनका जनरल, इस पर अटैक होना चाहिए, तभी जाकर के इस समस्या का सल्यूशन है।
ਸੋ ਤੇ ਇਹ ਹਿੰਦੂ ਜਥੇਬੰਦੀਆਂ ਨੇ ਵੀ ਕਿਹਾ ਵਾ ਕਿ ਇਸ ਵਾਰ ਅਮਰਨਾਥ ਦੀ ਯਾਤਰਾ ਰੋਕ ਦੇਣੀ ਚਾਹੀਦੀ ਹੈ। ਤੁਹਾਡੇ ਵੱਲੋਂ ਕੀ ਮੈਸੇਜ ਹੈਗਾ ਉਹਨਾਂ ਨੂੰ?
देखिए, ऐसा एक परंपरा है तो परंपरा को रोकना कोई बहुत अच्छी बात नहीं होती। परंपराएं तो चलती रहती हैं, परंपरा चलेगी। हाँ, यात्रा में यात्रीगण ज़्यादा ना भेजे जाएं, यात्रीगण कम से कम भेजे जाएं ताकि उन पर चोट हो और चोट होकर के उन्हें पता चले भी किस तरह से हम ये प्रायोजित जो आतंकवाद फैला रहे हैं।